ਸਿਸਟਮ ਤੇ ਕਿੰਨੀ ਲਾਹਨਤ ਹੈ, ਸਾਡੇ ਪੋਲੀਟੀਕਲ ਸਿਸਟਮ ਤੇ, ਸਾਡਾ ਜਿਹੜਾ ਸਿਸਟਮ ਹੈ ਕਿ ਕੋਈ ਵੀ ਕੈਂਡੀਡੇਟ ਕਾਗਜ਼ ਭਰੂਗਾ, ਭਾਵੇਂ ਤੁਸੀਂ ਹੋ ਜਾਂ ਮੈਂ ਹਾਂ, ਕੋਈ ਵੀ ਭਰੂਗਾ ABC, ਉਹਨੂੰ ਦੋ ਗਨਮੈਨ ਮਿਲੂਗੇ ਯਾਰ। ਤੇ ਤੁਸੀਂ ਸਿੱਧੂ ਮੂਸੇਵਾਲੇ ਦੇ ਗਨਮੈਨ ਖੋਹ ਲਏ, ਜਿਹਨੂੰ ਅਸਲ 'ਚ ਲੋੜ ਸੀ ਉਹ ਕੱਲਾ ਗਈ ਹੈ, ਤੇ ਜਿਹਨੂੰ ਨਹੀਂ ਲੋੜ, ਇਹ ਤੁਸੀਂ ਮਨਾ ਵੀ ਕਰ ਸਕਦੇ ਹੋ ਕਿ ਲੈਣੇ ਹੀ ਲੈਣੇ ਪੈਣੇ ਆ।
ਨਹੀਂ, ਲੈਣੇ ਪੈਣੇ।
ਜ਼ਰੂਰੀ ਹੈ ਇਹ।
ਜ਼ਰੂਰੀ ਹੈ, ਕਿਉਂਕਿ ਅਸੀਂ ਭਾਸ਼ਣ ਤੁਹਾਡੇ ਖਿਲਾਫ ਦੇਣਾ ਦੇਣਾ ਤੇ ਸਾਡੇ ਚਪੇੜਾਂ ਪੈਣੀਆਂ।
ਹੋ ਕੇ ਤਿਆਰ ਹੱਥ।